ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ? ਠੀਕ ਹੋ? ਵਾਹਿਗੁਰੂ ਠੀਕ ਰੱਖੇ ਜੀ। ਮੱਕੀ ਦੀ ਰੋਟੀ ਮੇਥੀ ਵਾਲੀ, ਕੱਚੀ ਮੇਥੀ ਵਾਲੀ ਨੂੰ, ਮੇਥੀ ਨੂੰ ਕੱਟਿਆ ਆਪਾਂ, ਧੋ ਕੇ ਇਹਨੂੰ ਕੱਟ ਕੇ ਤੇ ਰੱਖਿਆ ਹੋਇਆ, ਕੱਟ ਕੇ ਧੋ ਕੇ ਇਹਨੂੰ ਰੱਖਿਆ ਤੇ ਇਹਦੇ ਚ ਆਪਾਂ ਹੁਣ ਨਾਸ਼ਤਾ ਬਣਾਉਣਾ ਜੀ ਮੱਕੀ ਦੀ ਰੋਟੀ ਦਾ। ਆਪਾਂ ਇਹ ਥੋੜੀ ਜਿਹੀ ਮੇਥੀ ਲਿੱਤੀ ਜੇ, ਇੱਕ ਕੋਲੀ ਮੇਥੀ ਦੀ ਹੈ ਤੇ ਇੱਕ ਕੋਲੀ ਆਪਾਂ, ਡੇਢ ਕੁ ਕੋਲੀ ਮੱਕੀ ਦਾ ਆਟਾ। ਆਪਾਂ ਹੁਣ ਇਹਨੂੰ ਧੋ ਦਿੱਤਾ ਸੀ, ਧੋ ਕੇ ਇਹਦੇ ਚ ਆਪਾਂ ਨੂੰ ਪਾ ਦੇਣਾ। ਹੁਣ ਆਪਾਂ ਇਹਦੇ ਚ ਪਾਉਂਦੇ ਆ, ਥੋੜੇ ਜਿਹੇ ਪਾਉਂਦੇ ਆ ਆਪਾਂ ਇਹਦੇ ਚ ਜਵੈਣ, ਤੇ ਜਵੈਣ ਜ਼ਿਆਦਾ ਵਧੀਆ ਹੁੰਦੀ ਹੈ ਤੇ ਇਹ ਤੁਸੀਂ ਜ਼ਰੂਰ ਪਾਇਓ। ਇਸ ਤਰ੍ਹਾਂ ਕਰਕੇ ਆਪਾਂ ਜਵੈਣ ਪਾ ਲਈ, ਠੀਕ ਹੈ। ਹੁਣ ਆਪਾਂ ਪਾਉਂਦੇ ਆ ਇਹਦੇ ਚ ਨਮਕ। ਆਪਾਂ ਇਹਦੇ ਚ ਪਾਉਂਦੇ ਆ ਨਮਕ ਅੱਧੀ ਚਮਚ, ਤੁਸੀਂ ਸਵਾਦ ਅਨੁਸਾਰ, ਤੇ ਅੱਧੀ ਚਮਚ ਆਪਾਂ ਇਹਦੇ ਚ ਲਾਲ ਮਿਰਚ ਪਾਉਂਦੇ ਆ, ਤੁਸੀਂ ਸਵਾਦ ਅਨੁਸਾਰ। ਆਪਾਂ ਹਰੀ ਮਿਰਚ ਨਹੀਂ ਪਾਈ ਇਹਦੇ ਚ, ਜੇ ਤੁਹਾਡਾ ਮਨ ਕਰਦਾ ਤੁਸੀਂ ਹਰੀ ਮਿਰਚ ਵੀ ਪਾ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਲੈਂਦੇ ਆ ਗੁੰਨ, ਰਲਾ ਕੇ ਮਿਕਸ ਕਰ ਲੈਂਦੇ ਆ ਇਹਨੂੰ। ਆਪਾਂ ਇਸ ਤਰ੍ਹਾਂ ਇੱਕ ਲਿੱਤਾ ਜੀ ਬੋਲ ਵੱਡਾ ਸਾਰਾ, ਇਹਦੇ ਚ ਆਪਾਂ ਇਹਨੂੰ ਮਿਕਸ ਕੀਤਾ ਆਟੇ ਨੂੰ, ਸਾਰੀਆਂ ਚੀਜ਼ਾਂ ਨੂੰ। ਥੋੜਾ ਥੋੜਾ ਇਹਦੇ ਚ ਆਪਾਂ ਪਾਣੀ ਪਾਣਾ, ਪਾਣੀ ਪਾ ਕੇ ਇਹਨੂੰ ਆਪਾਂ ਗੁੰਨ ਲੈਣਾ ਥੋੜਾ ਥੋੜਾ। ਨਾਸ਼ਤਾ ਦਾ ਬਹੁਤ ਸਵਾਦ ਹੁੰਦਾ ਹੈ। ਬਣਾ ਕੇ ਤੁਸੀਂ ਨਾਸ਼ਤੇ ਵਿੱਚ ਬੱਚਿਆਂ ਨੂੰ ਦਿਓ। ਗੋਭੀ ਵਾਲੀ ਬਣਦੀ ਹੈ, ਮੇਥੀ ਵਾਲੀ ਵੀ ਜ਼ਿਆਦਾ ਬਹੁਤ ਕਰਾਰੀ ਰੋਟੀ ਬਣਦੀ ਹੈ ਮੱਕੀ ਦੀ। ਥੋੜੀ ਜਿਹੀ ਮੇਥੀ ਆਪਾਂ ਇਹਦੇ 'ਚ ਹੋਰ ਪਾਈ ਕੱਚੀ, ਥੋੜੀ ਲੱਗੀ ਸੀ ਮੈਨੂੰ। ਦੇਖੋ, ਚੰਗਾ ਇਸ ਤਰ੍ਹਾਂ ਰੱਖ ਲਿਆ ਇਹਨੂੰ ਸਾਈਡ ਤੇ। ਆਪਾਂ ਜਿੰਨਾ ਕੁ ਇਹਦਾ ਪੇੜਾ ਕਰਨਾ, ਉਹਨੂੰ ਆਪਾਂ ਇਸ ਤਰ੍ਹਾਂ ਕਰਕੇ ਚੰਗੀ ਤਰ੍ਹਾਂ ਗੁੰਨ ਲੈਣਾ। ਦੇਖੋ, ਦੇਖੋ, ਆਪਾਂ ਦੋ ਮਿੰਟ ਰੱਖ ਲਿਆ ਸੀ ਇਹਨੂੰ ਥੋੜਾ ਜਿਹਾ ਮਲ ਕੇ। ਦੇਖੋ, ਹੁਣ ਆਪਾਂ ਇੱਕ ਇੱਧਰ ਲੈਂਦੇ ਹਾਂ ਆਪਾਂ, ਇਹ ਰੱਖ ਦੇ ਉੱਤੇ। ਆਪਾਂ ਇੱਕ ਲੈਂਦੇ ਹਾਂ ਬਟਰ ਪੇਪਰ। ਬਟਰ ਪੇਪਰ ਲੈ ਲਿਆ ਤੇ ਆਪਾਂ ਨੂੰ ਗੋਲ ਕਰ ਲਿਆ, ਕੈਂਚੀ ਦੇ ਨਾਲ ਗੋਲ ਕਰ ਲਿਆ। ਆਪਾਂ ਇੱਥੇ ਬਣਾਵਾਂਗੇ। ਤੁਸੀਂ ਇਸ ਤਰ੍ਹਾਂ ਨੈਪਕਨ ਲੈ ਕੇ ਹੁਣ ਇਸ ਤਰ੍ਹਾਂ ਕਰਕੇ ਨੈਪਕਨ ਨੂੰ ਉੱਤੇ ਵੀ ਬਣਾ ਸਕਦੇ ਹੋ ਜੇ ਤੁਹਾਡੇ ਕੋਲ ਬਟਰ ਪੇਪਰ ਨਹੀਂ ਹੈ। ਤੇ ਹੁਣ ਆਪਾਂ ਇੱਧਰ ਬਾਲ ਲੈਂਦੇ ਹਾਂ ਗੈਸ। ਗੈਸ ਬਾਲ ਲਈ, ਤਵਾ ਰੱਖਤਾ ਤੇ ਹੁਣ ਆਪਾਂ ਹੁਣ ਇਹਨੂੰ ਆਟਾ ਲੈ ਲੈਂਦੇ ਹਾਂ।
ਇਸ ਤਰ੍ਹਾਂ ਪਾਣੀ ਲੈ ਲਿਆ, ਇਸ ਤਰ੍ਹਾਂ ਕਰ ਲਿਆ। ਇਸ ਤਰ੍ਹਾਂ ਕਰ ਲਿਆ ਤੇ ਆਪਾਂ ਇਹਨੂੰ ਬਟਰ ਪੇਪਰ ਤੇ ਇਸ ਤਰ੍ਹਾਂ ਕਰ ਲੈਣਾ। ਇੱਥੇ ਥੋੜਾ ਜਿਹਾ ਆਪਾਂ ਇਹਦੇ ਤੇ ਘਿਓ ਲਾ ਦੇਣਾ ਤਵੇ ਤੇ। ਤੇ ਘਿਓ ਲਾਤਾ। ਹੁਣ ਆਪਾਂ ਜਿਹੜੀ ਰੋਟੀ ਹੈ, ਇਹਨੂੰ ਆਪਾਂ ਇੱਦਾਂ ਫੜ ਲੈਣਾ। ਇਹ ਵੇਖੋ, ਕਰਕੇ ਆਪਾਂ ਇਸ ਤਰ੍ਹਾਂ ਰੱਖ ਲੈਣੀ ਆ। ਇਹ ਦੇਖੋ, ਆਪਾਂ ਹੁਣ ਇਹਨੂੰ ਪਲਟ ਦਿੱਤਾ। ਦੇਖੋ, ਹੁਣ ਆਪਾਂ ਲਾਵਾਂਗੇ ਇੱਥੇ ਆਪਾਂ ਘਿਓ। ਤੁਸੀਂ ਖੁਸ਼ਕ ਵੀ ਖਾਣਾ ਚਾਹੁੰਦੇ ਹੋ, ਇਸ ਤਰ੍ਹਾਂ ਘਿਓ ਤੋਂ ਬਗੈਰ ਵੀ ਖਾ ਸਕਦੇ ਹੋ। ਇਸ ਤਰ੍ਹਾਂ ਇਸ ਤਰ੍ਹਾਂ ਨੈਪਕਿਨ ਲੈ ਲਿਆ। ਜਿਹਦੇ ਕੋਲ ਬਟਰ ਪੇਪਰ ਨਹੀਂ ਹੈ, ਤਾਂ ਉਹ ਆਪਣੇ ਨੈਪਕਿਨ ਤੇ ਬਣਾਵੇ। ਕਰ ਲਿਆ। ਇੱਕ ਇੱਕ ਸਰਦੀਆਂ ਆਈਆਂ, ਸਰਦੀਆਂ 'ਚ ਬਹੁਤ ਸਵਾਦ ਲੱਗਦੀ ਹੈ ਮੱਕੀ ਦੀ ਰੋਟੀ। ਇਹਦੇ ਤੇ ਬਣ ਗਈ ਹੈ। ਵੇਖੋ, ਕੋਈ ਔਖਾ ਕੰਮ ਨਹੀਂ ਹੈਗਾ। ਮੈਂ ਤਾਂ ਹੱਥ ਤੇ ਬਣਾ ਲੈਂਦੀ ਹਾਂ। ਮੈਂ ਵੈਸੇ ਕਹਿੰਦੀ, ਅੱਜ ਕੱਲ੍ਹ ਦੀਆਂ ਬੱਚੀਆਂ ਜਿਹੜੀਆਂ ਉਹ ਨਹੀਂ ਬਣਾ ਸਕਦੀਆਂ ਹੱਥ ਤੇ, ਉਹਨਾਂ ਨੂੰ ਇਸ ਤਰ੍ਹਾਂ ਕਰਕੇ ਸਿਖਾਇਆ। ਇਹ ਵੇਖੋ, ਇਹ ਦੇਖੋ, ਇਹ ਦੇਖੋ, ਇਸ ਤਰ੍ਹਾਂ ਤੁਸੀਂ ਬਣਾ ਕੇ ਆਪਣੇ ਪਰਿਵਾਰ ਨੂੰ ਖਵਾ ਸਕਦੇ। ਕਿੰਨੀ ਸੋਹਣੀ ਬਣੀ ਜੀ, ਇੱਧਰ ਵੇਖੋ। ਇਹ ਵੇਖੋ, ਬਣ ਗਈ ਨਾ ਏਡੀ ਵਧੀਆ। ਹੁਣ ਆਪਾਂ ਇਹ ਵੀ ਇਹਨੂੰ ਇਸ ਤਰ੍ਹਾਂ ਕੋਈ, ਇਹ ਵੇਖੋ, ਹੁਣ ਆਪਾਂ ਇਹਨੂੰ ਕਰੀਏ ਸਾਫ। ਆਪਾਂ ਲੈ ਲਿਆ ਦਹੀਂ ਨਾਲ, ਨਾਲ ਆਪਾਂ ਲੈ ਲਿਆ ਮੱਖਣ। ਮੱਕੀ ਦੀ ਰੋਟੀ ਤੇ ਮੱਖਣ ਨਾ ਹੋਵੇ ਤਾਂ ਆਪਾਂ ਖਾਣੀ ਕਾਹਦੀ ਰੋਟੀ ਫਿਰ? ਮੱਖਣ ਤਾਂ ਬਹੁਤ ਵਧੀਆ ਲੱਗਦਾ ਮੱਕੀ ਦੀ ਰੋਟੀ ਦੇ ਨਾਲ। ਘਰ ਦਾ ਮੱਖਣ ਹੈ, ਤੁਸੀਂ ਬਾਜ਼ਾਰ ਦਾ ਵੀ ਖਾ ਸਕਦੇ ਹੋ। ਇੰਨਾ ਆਪਾਂ ਉੱਤੇ ਪਾਉਂਦੇ ਹਾਂ ਮੱਖਣ ਇਹਦੇ ਤੇ। ਤੇ ਹੁਣ ਆਪਾਂ ਇਹਨੂੰ ਸਰਵ ਕਰਕੇ ਦਿਖਾਈਏ ਤੁਹਾਨੂੰ। ਹੁਣ ਆ ਵੇਖੋ, ਨਾਲ ਲੈ ਲਿਆ ਆਪਾਂ ਮੱਖਣ। ਤੁਸੀਂ ਭਾਵੇਂ ਦਹੀਂ ਲੈ ਲਓ ਤੇ ਚਾਹੇ ਮੱਖਣ ਲੈ ਲਓ, ਆਪਾਂ ਨੂੰ ਦੋਨੋਂ ਚੀਜ਼ਾਂ ਸਵਾਦ ਲੱਗਦੀਆਂ, ਆਪਾਂ ਦੋਨੋਂ ਚੀਜ਼ਾਂ ਲਿੱਤੀਆਂ। ਵੇਖੋ ਕਿੱਡੀ ਬਹੁਤ ਸੌਖਾ ਤੇ ਆਸਾਨ ਤਰੀਕਾ ਹੈਗਾ। ਤੁਸੀਂ ਹੁਣੇ ਬਣਾਓ ਤੇ ਆਪ ਵੀ ਖਾਓ ਤੇ ਆਪਣੇ ਪਰਿਵਾਰ ਨੂੰ ਵੀ ਖਵਾਓ। ਬਹੁਤ ਸੌਖਾ, ਬਹੁਤ ਸੌਖਾ ਤਰੀਕਾ ਹੈਗਾ। ਜੇ ਸਰਦੀਆਂ ਹੈਗੀਆਂ, ਸਰਦੀਆਂ ਦੇ ਵਿੱਚ ਅੱਜ ਕੱਲ ਮੇਥੀ ਹੋ ਗਈ, ਸਾਗ ਹੋ ਗਿਆ, ਗੋਭੀ ਹੋ ਗਈ, ਸਭ ਕੁਝ ਇਸ ਮਿਲਦਾ, ਹਰ ਚੀਜ਼ ਮਿਲਦੀ ਹੈ। ਪਰ ਉਹਨੂੰ ਬਣਾ ਕੇ ਤੁਸੀਂ ਮੱਕੀ ਦੀ ਰੋਟੀ ਨਾਸ਼ਤੇ 'ਚ ਖਾ ਸਕਦੇ ਹੋ। ਆਪ ਵੀ ਖਾਓ, ਬੱਚਿਆਂ ਨੂੰ ਖਵਾਓ ਤੇ ਮੈਨੂੰ ਕਮੈਂਟ ਕਰਕੇ ਦੱਸੋ ਕਿਸ ਤਰ੍ਹਾਂ ਦੇ ਬਣੀ ਜੇ। ਵੱਧ ਤੋਂ ਵੱਧ ਮੈਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਕਰੋ। Thank you.